Very much. ਪਹਿਲਾਂ ਤਾਂ ਤੁਸੀਂ ਆਏ ਆ। ਮੈਂ ਇੱਕ ਬਹੁਤ ਇੰਪੋਰਟੈਂਟ ਇਸ਼ੂ ਦੇ ਉੱਤੇ ਅੱਜ ਤੁਹਾਡੇ ਨਾਲ ਮੈਂ ਗੱਲ ਕਰਨ ਜਾ ਰਿਹਾ। ਵੈਸੇ ਤਾਂ ਇਹ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਇਹ ਹਰ ਫਰੰਟ ਦੇ ਉੱਤੇ ਫੇਲ ਹੋ ਚੁੱਕੀ ਹੈ, ਚਾਹੇ ਉਹ ਫਾਰਮਰ ਇਸ਼ੂ ਤੇ ਹੋਵੇ, ਚਾਹੇ ਉਹ ਸ਼ਹਿਰੀ ਇਸ਼ੂ ਤੇ ਹੋਵੇ, ਚਾਹੇ ਉਹ ਐਜੂਕੇਸ਼ਨ ਦੇ ਇਸ਼ੂ ਤੇ ਹੋਵੇ। ਤੇ ਪਿੱਛੇ ਜਿਵੇਂ ਫਲੱਡ ਜਾਏ ਹੈਗੇ ਆ, ਤੁਸੀਂ ਇਹ ਦੇਖੋ ਵੀ ਅੱਜ ਤੱਕ ਕਿਸੇ ਨੂੰ ਇੱਕ ਰੁਪਇਆ ਨਹੀਂ ਮਿਲਿਆ। ਤੇ ਸਭ ਤੋਂ ਵੱਡੀ ਗੱਲ ਹੁਣ ਜਿਹੜਾ ਹੈਲਥ ਸਿਸਟਮ ਆ ਸਾਡਾ, ਜਿਹੜਾ ਪਹਿਲਾਂ ਬਹੁਤ ਵਧੀਆ ਚੱਲਦਾ ਸੀ ਪੁਰਾਣੀਆਂ ਸਰਕਾਰਾਂ ਦੇ ਟਾਈਮ, ਇਹਨਾਂ ਨੇ ਉਸ ਨੂੰ ਤਬਾਦਲਾ ਕਰਕੇ ਤੇ ਆ ਮੁਹੱਲਾ ਕਲੀਨਿਕ ਲੈ ਕੇ ਆਏ। ਉਹ ਵੀ ਟੋਟਲ ਜਿਹੜੀਆਂ ਅੱਜ ਤੁਸੀਂ ਜਾ ਕੇ ਕਿਤੇ ਮੁਹੱਲਾ ਕਲੀਨਿਕ ਦੇਖੋ, ਸਾਰੀਆਂ ਦੀਆਂ ਸਾਰੀਆਂ ਬੰਦ ਨੇ। ਜਿੱਥੇ ਤੱਕ ਮੈਂ ਇਹ ਤਾਂ ਮੈਂ ਸਟੇਟ ਦੀ ਗੱਲ ਕਰਦਾ ਹੋਇਆ, ਤੁਹਾਨੂੰ ਰਾਜਪੁਰੇ ਤੇ ਜ਼ਿਆਦਾ ਆਪਾਂ ਗੱਲ ਕਰਾਂਗੇ। ਰਾਜਪੁਰੇ ਦਾ ਸਾਡਾ ਜਿਹੜਾ ਹਸਪੀਟਲ ਸੀ, ਸਿਵਲ ਹਸਪੀਟਲ, ਤੁਹਾਡੇ ਯਾਦ ਹੋਏਗਾ ਕਿ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਇੱਥੇ ਨਾ ਤਾਂ ਜੱਚਾ ਬੱਚਾ ਸੈਂਟਰ ਹੋਇਆ ਕਰਦਾ ਸੀ, ਔਰ ਇਹ ਹਸਪਤਾਲ ਦੀ ਬਹੁਤ ਬਦਤਰ ਮਤਲਬ ਕਿ ਹਾਲਤ ਸੀ, ਬੜੀ ਮਾੜੀ ਹਾਲਤ ਹੁੰਦੀ ਸੀ। ਪਰ ਜਦੋਂ ਸਰਕਾਰ ਬਣੀ, ਰਾਜਪੁਰਾ ਨਿਵਾਸੀਆਂ ਨੇ ਹਰਦਿਆਲ ਸਿੰਘ ਨੂੰ ਇੱਥੋਂ ਐਮ ਐਲ ਏ ਬਣਾਇਆ, ਸਰਕਾਰ ਬਣੀ ਤੇ ਜਿਹੜੀਆਂ ਕਮਿਟਮੈਂਟ ਸੀਗੀਆਂ ਸਾਰੀਆਂ ਮੈਂ ਉਹ ਪੂਰੀਆਂ ਕਰਨੀਆਂ ਸ਼ੁਰੂ ਕੀਤੀਆਂ। ਤੇ ਮੈਂ ਸਭ ਤੋਂ ਪਹਿਲਾਂ ਜਿਹੜਾ ਹਸਪੀਟਲ ਦਾ ਕੰਮ ਸ਼ੁਰੂ ਕਰਾਇਆ, ਤੁਸੀਂ ਪਿਛੋਕੜ ਨੂੰ ਮੈਂ ਜਾਣਦਾ ਕਿ ਉਹਦੇ 'ਚ ਤੁਸੀਂ ਦੇਖੋ ਕਿ ਇਹ ਸਭ ਤੋਂ ਪਹਿਲਾਂ ਮੈਂ ਉਹਦੀ ਪਾਰਕਿੰਗ, ਜਿੱਥੇ ਕਿ ਉੱਥੇ ਪਸ਼ੂ, ਕੁੱਤੇ, ਸੂਰ ਮਰੇ ਪਿਆ ਹੋਇਆ ਕਰਦੇ ਸੀਗੇ, ਉੱਥੇ ਪਾਰਕਿੰਗ ਬਣਾਈ, ਸਾਰਾ ਮਤਲਬ ਕਿ ਨਵੀਨੀਕਰਨ ਕਰਾਇਆ। ਨਵੀਨੀਕਰਨ ਤੋਂ ਬਾਅਦ ਇੱਥੇ ਮੈਨੂੰ ਇੱਥੇ ਦੱਸਿਆ ਜਾਂਦਾ ਸੀਗਾ ਕਿ ਇੱਥੇ ਜਿਹੜੀ ਡਿਲੀਵਰੀ ਹੈ ਬੱਚਿਆਂ ਦੀ, ਔਰਤਾਂ ਦੀ ਜਿਹੜੀ ਡਿਲੀਵਰੀ ਹੈਗੀ ਆ, ਉਹ ਮੋਮਬੱਤੀ ਜਗਾ ਕੇ ਵੀ ਇੱਥੇ ਬੱਚੇ ਜਿਹੜੇ ਪੈਦਾ ਹੁੰਦੇ ਰਹੇ ਆ। ਤੇ ਮੈਂ ਸੋਚਿਆ ਕਿ ਸਾਡੇ ਲਈ ਸ਼ਰਮ ਦੀ ਗੱਲ ਹੈ ਕਿ ਜੇ ਅੱਜ ਜਿਹੜਾ ਇੰਨਾ ਜ਼ਿਆਦਾ ਮਤਲਬ ਕਿ ਹਿੰਦੁਸਤਾਨ ਜਿਹੜਾ ਡਿਵੈਲਪ ਕੰਟਰੀ ਬਣ ਜਾ ਰਿਹਾ, ਪਰ ਸਾਡੀ ਹਾਲਤ ਇੱਥੇ ਇਹ ਹੈਗੀ ਆ। ਤਾਂ ਮੈਂ ਉਹ ਪੰਜਾਬ ਸਰਕਾਰ ਤੋਂ ਜੱਚਾ ਬੱਚਾ ਸੈਂਟਰ ਮਨਜ਼ੂਰ ਕਰਾ ਕੇ ਲਿਆਇਆ ਸੀਗਾ ਇਸ ਹਸਪਤਾਲ ਦੇ ਲਈ। ਨੀਅਰ ਅਬਾਊਟ ਚਾਰ ਕਰੋੜ ਰੁਪਇਆ ਉਹ ਤੇ ਲੱਗਿਆ। ਅੱਜ ਜਦੋਂ ਉਹ ਬਣ ਗਿਆ ਤੇ ਬਣ ਕੇ ਉਹ ਤਿਆਰ ਹੋ ਗਿਆ, ਅੱਜ ਤੁਹਾਡੇ ਯਾਦ ਹੋਏਗਾ ਕਿ ਮੈਂ ਆਪਣੀ ਸੈਲਰੀ ਦੇ ਵਿੱਚੋਂ ਉੱਥੇ ਮੈਂ ਬੈੱਡ ਜਿਹੜੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਬੈੱਡ ਹੈਗੇ ਆ, ਤੇ ਉਹ ਇੱਥੇ ਹਸਪੀਟਲ ਨੂੰ ਮੈਂ ਲੈ ਕੇ ਦਿੱਤੇ ਸੀ। ਇੱਥੇ ਮੇਰੇ ਕੋਲ ਅੰਦਰੋਂ ਜਿਹੜੇ ਕੁਝ ਐਨ ਜੀ ਓ ਜਾਨੀਆਂ ਮੁਲਾਜ਼ਮ ਆਏ ਕਿ ਸਾਡੇ ਕੋਲ ਬਲੱਡ ਬੈਂਕ ਦੇ ਲਈ ਡੋਨਰਸ ਬਹੁਤ ਨੇ ਜਿਹੜੇ ਇੱਥੋਂ ਖੂਨਦਾਨ ਕਰਦੇ ਹੈਗੇ ਆ, ਪਰ ਸਾਡੇ ਕੋਲ ਉੱਥੇ ਰੱਖਣ ਦੇ ਲਈ ਲਾਈਟ ਚਲੀ ਜਾਂਦੀ ਹੈਗੀ ਆ ਤੇ ਜਨਰੇਟਰ ਸੈੱਟ ਨਹੀਂ ਹੈਗਾ। ਮੈਂ ਕੁਝ ਹੋਰ ਉਹਦੇ ਸਾਥੀ ਨਾਲ ਗੱਲ ਕੀਤੀ, ਫਿਰ ਮੈਂ ਆਪਣੇ ਕੋਲੋਂ ਸਟਾਰਟਿੰਗ 'ਚ ਮੈਂ ਇੱਕ ਲੱਖ ਰੁਪਏ ਆਪਣੇ ਕੋਲੋਂ ਦਿੱਤਾ, ਬਾਕੀਆਂ ਤੋਂ ਪਵਾਇਆ। ਅਸੀਂ ਕੋਈ ਸਾਢੇ ਤਿੰਨ ਲੱਖ ਰੁਪਏ ਦਾ ਅਸੀਂ ਜਨਰੇਟਰ ਸੈੱਟ ਲੈ ਕੇ ਆਪਣਾ ਜਨਰੇਟਰ ਜਿਹੜਾ ਹੈਗਾ ਸੀਗਾ ਉਹ ਸੈੱਟ ਬਲੱਡ ਬੈਂਕ ਨੂੰ ਅਸੀਂ ਲੈ ਕੇ ਦਿੱਤਾ।
ਫਿਰ ਇੱਥੇ ਜਿਹੜਾ ਡਾਇਲਸਿਸ ਦੀਆਂ ਮਸ਼ੀਨਾਂ ਸੀ, ਹਰਦਿਆਲ ਸਿੰਘ ਤਿੰਨ ਡਾਇਲਸਿਸ ਦੀਆਂ ਮਸ਼ੀਨਾਂ, ਮੇਰੇ ਦੋਸਤ ਹੁੰਦੇ ਸੀ ਐਸ ਪੀ ਸਿੰਘ ਓਬਰਾਏ, ਉਹਨਾਂ ਤੋਂ ਮੈਂ ਇਹ ਡੋਨੇਟ ਕਰਾਈਆਂ ਤੇ ਤਿੰਨ ਡਾਇਲਸਿਸ ਦੀਆਂ ਮਸ਼ੀਨਾਂ ਲਈਆਂ। ਡਾਕਟਰ ਰਣਜੀਤ ਸਿੰਘ ਹੁੰਦੇ ਸੀ ਐਸ ਐਮ ਓ, ਬਹੁਤ ਵਧੀਆ ਬੰਦੇ ਸੀਗੇ, ਤਾਂ ਉਹ ਮੈਨੂੰ ਕਹਿਣ ਲੱਗੇ ਕਿ ਇਹ ਇਹਦੇ ਲਈ ਇੱਕ ਆਰ ਓ ਦੀ ਲੋੜ ਹੈ, ਵੱਡੇ ਆਰ ਓ ਦੀ, ਤੇ ਪਰ ਉਹਦੇ ਲਈ ਜਿਹੜੇ ਫੰਡ ਸਾਡੇ ਕੋਲ ਨਹੀਂ ਹੈਗੇ। ਮੈਂ ਕਹਿ ਸਕਦਾ ਕਿ ਪ੍ਰਮਾਤਮਾ ਦੇ ਦਰ ਤੋਂ ਮੈਂ ਤੁਹਾਨੂੰ ਦੱਸਦਾ ਕਿ ਮੈਂ ਉਸੇ ਟਾਈਮ ਉਹਨਾਂ ਨੂੰ ਕਿਹਾ ਕਿ ਮੈਂ ਇਹ ਆਰ ਓ ਜਿੱਡਾ ਮਰਜ਼ੀ ਖਰਚ ਹੋਵੇ, ਉਹਦੇ ਤੇ ਮੇਰਾ ਖਿਆਲ ਆ ਢਾਈ ਪੌਣੇ ਕੁ ਤਿੰਨ ਲੱਖ ਰੁਪਏ ਲੱਗੇ ਸੀ, ਉਹ ਮੈਂ ਸਾਰੇ ਦਾ ਸਾਰਾ ਹੀ ਉਹ ਆਪਣੇ ਕੋਲੋਂ ਮੁਹੱਈਆ ਕਰਾ ਕੇ ਹਸਪੀਟਲ ਦੇ ਲਈ ਉਹ ਡਾਇਲਸਿਸ ਦੇ ਮਸ਼ੀਨਾਂ ਦੇ ਲਈ ਮੈਂ ਆਰ ਓ ਲਿਆ ਕੇ। ਫਿਰ ਡਿਜੀਟਲ ਐਕਸਰੇ ਜਿਹੜੇ ਹੈਗੇ ਇੱਥੇ ਕਰਾਏ। ਉਹ ਤੋਂ ਬਾਅਦ ਸਿਟੀ ਸਕੈਨ ਦੀ ਮਸ਼ੀਨ ਇੱਥੇ ਲੈ ਕੇ ਆਏ ਅਸੀਂ ਕਈ ਕਰੋੜ ਰੁਪਏ ਦੀ। ਤੇ ਫਿਰ ਜਦੋਂ ਕੋਵਿਡ ਦਾ ਟਾਈਮ ਆਇਆ, ਕੋਵਿਡ ਦੇ ਬਾਅਦ ਅਸੀਂ ਅਲੱਗ ਬਣਾਏ, ਤੇ ਉਹ ਤੋਂ ਇਲਾਵਾ ਆਕਸੀਜਨ ਦਾ ਪਲਾਂਟ ਇੱਥੇ ਇੰਸਟਾਲ ਕਰਾਇਆ। ਇਹ ਮੈਂ ਤੁਹਾਨੂੰ ਤਾਂ ਦੱਸਣ ਜਾ ਰਿਹਾ ਕਿ ਇਹ ਸਾਰਾ ਕਰਨ ਦੇ ਬਾਵਜੂਦ ਉਹ ਤੋਂ ਬਾਅਦ ਜਿਹੜਾ ਭਾਰਤ ਸਰਕਾਰ ਦੀ ਇੱਕ ਸਕੀਮ ਹੈ, ਕਾਇਆਕਲਪ ਸਕੀਮ ਉਸ ਨੂੰ ਕਹਿੰਦੇ ਹੈਗੇ ਆ, ਉਹ ਸਰਵੇ ਕਰਦੀ ਹੈਗੀ ਆ ਪੂਰੇ ਸਟੇਟਾਂ ਦੇ ਵਿੱਚ ਕਿ ਕਿਹੜੇ ਕਿਹੜੇ ਹਸਪੀਟਲ 'ਚ ਦੀ ਨੰਬਰਿੰਗ ਜ਼ਿਆਦਾ ਹੈਗੀ ਹੈ। ਭਾਰਤ ਸਰਕਾਰ ਨੇ ਇਹਦਾ ਸਰਵੇ ਕਰਾਇਆ। ਮੈਨੂੰ ਰਾਜਪੁਰਾ ਨਿਵਾਸੀਆਂ ਨੂੰ ਦੱਸਣ ਲੱਗਿਆ ਖੁਸ਼ੀ ਹੁੰਦੀ ਹੈਗੀ ਆ ਕਿ ਰਾਜਪੁਰੇ ਦਾ ਸਿਵਲ ਹਸਪੀਟਲ ਨੰਬਰ ਵਨ ਤੇ ਆ ਕੇ, ਪੰਜਾਬ ਦੇ ਵਿੱਚ ਨੰਬਰ ਵਨ ਤੇ ਆ ਕੇ ਤਿੰਨ ਸਾਲ ਲਈ ਸਾਨੂੰ ਦਸ ਦਸ ਲੱਖ ਰੁਪਏ ਦਾ ਬੈਸਟ ਹਸਪੀਟਲ ਦਾ ਅਵਾਰਡ ਤੇ ਪ੍ਰਾਈਜ਼ ਮਿਲਦਾ ਰਿਹਾ ਇਸ ਹਸਪੀਟਲ ਨੂੰ। ਇਹ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿਉਂਕਿ ਅੱਜ ਇੱਕ ਬਹੁਤ ਵੱਡੀ ਇੱਕ ਨਿਊਜ਼ ਲੱਗੀ ਹੈਗੀ ਆ, Punjab mulls handling over four civil hospital to private players. ਇਹ ਜਿਹੜੀ ਹਿੰਦੁਸਤਾਨ ਦੀ ਟਾਈਮ ਦੀ, ਮੈंने ਕਾਫੀ ਅਧਿਕਾਰੀ, ਉੱਚ ਅਧਿਕਾਰੀ ਕੋਈ ਮੇਰੇ ਜਿਹੜੇ ਮਿੱਤਰ ਆ ਉਹਨਾਂ ਤੋਂ ਵੀ ਪੁੱਛਿਆ, ਮੈंने ਜਿਹੜਾ ਇਹ ਹੈਲਥ ਸਿਸਟਮ ਕਾਰਪੋਰੇਸ਼ਨ ਆ ਉਹਦੇ ਵਿੱਚੋਂ ਵੀ ਪਤਾ ਕੀਤਾ, ਲੋਕਲ ਲੈਵਲ ਤੇ ਵੀ ਪਤਾ ਕੀਤਾ, ਤੇ ਮੈਨੂੰ ਉਹ ਕਹਿੰਦੇ ਬਿਲਕੁਲ ਇਹ ਠੀਕ ਹੈ ਕਿਉਂਕਿ ਪੰਜਾਬ ਸਰਕਾਰ ਚਾਰ ਹਸਪਤਾਲਾਂ ਨੂੰ ਉਹ ਪ੍ਰਾਈਵੇਟ ਪਲੇਅਰਸ ਨੂੰ ਦੇਣਾ ਚਾਹੁੰਦੀ ਹੈ, ਜਿਹਦੇ ਵਿੱਚੋਂ ਸਾਡਾ ਰਾਜਪੁਰਾ ਦਾ ਵੀ ਇੱਕ ਹੈ। ਰਾਜਪੁਰੇ ਦੇ ਹਸਪਤਾਲ ਨੂੰ ਵੀ ਇਹ ਵੇਚ ਕੇ ਪ੍ਰਾਈਵੇਟ ਮਤਲਬ ਕਿ ਜਿਹੜਾ ਹੈਗਾ ਇਸ ਨੂੰ ਡਿਕਲੇਅਰ ਕਰਨਾ। ਤੇ ਇਹਦੇ ਚ ਆ ਲਿਖਿਆ ਹੈਗਾ, ਮੈਂ ਤੁਹਾਨੂੰ ਦੱਸਾਂ, ਹਸਪੀਟਲ ਰਾਜਪੁਰਾ, ਮੋਗਾ, ਮੋਹਾਲੀ ਨਾ ਮੂਣਕ ਐਂਡ ਫਿਰੋਜ਼ਪੁਰ, ਚਾਰ ਹਸਪਤਾਲਾਂ ਨੂੰ ਇਹ ਪ੍ਰਾਈਵੇਟ ਪਲੇਅਰਸ ਨੂੰ ਇਹ ਦੇਣਾ ਚਾਹੁੰਦੇ ਹੈਗੇ। ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੀ ਬਦਤਰ ਹਾਲਤ ਜਿਹੜੀ ਪੰਜਾਬ ਸਰਕਾਰ ਦੀ ਹੋ ਗਈ ਹੈਗੀ ਹੈ, ਕਿਉਂਕਿ ਇਹ ਹਸਪੀਟਲ ਜਿਹੜਾ ਐਨ ਐਚ ਵਨ ਦੇ ਉੱਤੇ, ਮਤਲਬ ਕਿ ਹੁਣ ਤਾਂ ਐਨ ਐਚ ਫੋਰਟੀ ਫੋਰ ਹੈ ਇਹ ਜਿਹੜਾ, ਉਹਦੇ ਉਹਦੇ ਉੱਤੇ ਹੈ ਜਿਹੜਾ ਇਹ ਹਸਪੀਟਲ ਜਿਹੜਾ ਹੈਗਾ, ਜਿੱਥੋਂ ਪੂਰੇ ਹਿੰਦੁਸਤਾਨ ਨੂੰ, ਚਾਰ ਸੂਬਿਆਂ ਨੂੰ ਅੱਗੇ ਟ੍ਰੈਫਿਕ ਜਾਂਦੀ ਆ, ਪੂਰੇ ਐਕਸੀਡੈਂਟ ਵੀ ਹੁੰਦੇ ਆ। ਸਾਡੇ ਪੂਰੇ ਬਹੁਤ ਵੱਡਾ ਮਤਲਬ ਕਿ ਏਰੀਆ ਘਨੌਰ ਦਾ, ਨੂਰ ਦਾ, ਆਲੇ ਦੁਆਲੇ ਦੇ ਮੇਰਾ ਖਿਆਲ ਆ ਵੀ ਤਿੰਨ ਚਾਰ ਸੌ ਪਿੰਡ ਵੀ ਪੈਂਦੇ ਆ। ਇਹ ਸ਼ਹਿਰ ਵੀ ਜਿਹੜਾ ਹੈਗਾ ਬਹੁਤ ਵੱਡਾ ਸਾਡਾ ਸ਼ਹਿਰ ਬਣ ਗਿਆ ਤੇ ਇਹ ਸ਼ਹਿਰ ਵੀ ਇਹਦੇ ਵਿੱਚ ਪੈਂਦਾ ਹੈਗਾ, ਜਿੱਥੇ ਹਰ ਕੋਈ ਗਰੀਬ ਆਦਮੀ ਵੀ ਜਾ ਕੇ ਉੱਥੇ ਆਪਣਾ ਫ੍ਰੀ ਜਿਹੜਾ ਹੈਗਾ ਇਲਾਜ ਕਰਾ ਲੈਂਦਾ ਅਤੇ ਜਿਹੜੇ ਆਮ ਜਿਹੜੇ ਸਧਾਰਨ ਲੋਕ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ, ਉਹ ਜਾ ਕੇ ਇੱਥੇ ਇਲਾਜ ਕਰਾ ਸਕਦੇ ਆ। ਇਸੇ ਕਰਕੇ ਹਰਦਿਆਲ ਸਿੰਘ ਨੇ ਮਿਹਨਤ ਕਰਕੇ ਇਸ ਨੂੰ ਬਹੁਤ ਵਧੀਆ ਹਸਪੀਟਲ ਸੀ ਜਿਹੜਾ। ਮੈਨੂੰ ਕੁਝ ਪੁਰਾਣੇ ਡਾਕਟਰਸ ਜਿਹੜੇ ਇੱਥੇ ਹੁੰਦੇ ਸੀ, ਉਹ ਮੈਨੂੰ ਕਹਿਣ ਲੱਗੇ ਕਿ ਅੱਜ ਇਹ ਮਹਿਸੂਸ ਹੁੰਦਾ ਕਿ ਵਾਕਈ ਇਹ ਹਸਪੀਟਲ ਜਿਹੜਾ ਵਧੀਆ ਬਣਿਆ ਸੀਗਾ, ਪਰ ਪਿਛਲੇ ਚਾਰ ਸਾਲ ਤੋਂ ਇਸ ਹਸਪੀਟਲ ਦੀ ਇੰਨੀ ਮਾੜੀ ਦੁਰਦਸ਼ਾ ਹੋ ਗਈ, ਕਿਉਂਕਿ ਇਹ ਜਿਹੜੀ ਸਾਡੀ ਐਮਐਲਏ ਆ ਮੈਡਮ ਨੀਨਾ ਮਿੱਤਲ, ਇਹ ਕਿਹਾ ਕਰਦੀ ਸੀ ਵੀ ਇਹ ਤਾਂ ਜੀ ਰੈਫਰ ਹਸਪੀਟਲ ਆ ਜੀ, ਇਹ ਰੈਫਰ ਹਸਪੀਟਲ ਆ, ਤੁਸੀਂ ਛੱਡੋ ਜੀ। ਇਸ ਹਸਪੀਟਲ ਦੇ ਅੰਦਰ ਤੁਹਾਡੇ ਵੱਲੋਂ ਕਹਾਣੀਆਂ ਇੱਥੇ ਸਟੋਰੀਆਂ ਲਿਖੀਆਂ ਗਈਆਂ, ਡਰੱਗ ਵਿਕਦੀ ਹੋਈ ਹੈ, ਪਰਚੇ ਵੀ ਦਰਜ ਹੋਏ ਆ ਇੱਥੇ। ਔਰ ਤੁਸੀਂ ਇੱਥੇ ਦੇਖੋ ਕਿ ਕੋਈ ਇੱਥੇ ਜਿਹੜੇ ਡਾਕਟਰ ਵੀ ਪੂਰੇ ਨਹੀਂ ਹੈਗੇ। ਵਨ ਟਾਈਮ ਐਸਾ ਸੀ ਸਾਡੇ ਟਾਈਮ 'ਚ ਹਰ ਤਰ੍ਹਾਂ ਦਾ ਗਾਇਨੀਜ਼ ਦੇ, ਔਰਥੋ ਦੇ, ਹਰ ਤਰ੍ਹਾਂ ਦੇ ਜਿਹੜੇ ਡਾਕਟਰ ਸੀਗੇ ਇੱਥੇ ਸੀਗੇ। ਅੱਜ ਕੋਈ ਸਟਾਫ ਵੀ ਪੂਰਾ ਨਹੀਂ ਹੈਗਾ ਇੱਥੇ। ਤੇ ਇਹਦੀ ਹਾਲਤ ਇਹ ਹੈਗੀ ਹੈ ਕਿ ਪਿਛਲੇ ਦਿਨੀ ਤੁਸੀਂ ਇਹ ਦੇਖਿਆ ਹੋਵੇਗਾ ਕਿ ਇਸ ਹਸਪਤਾਲ ਦੇ ਵਿੱਚ ਇਹ ਦੇਖੋ ਜਨਰਲ ਵਾਰਡ ਦੇ ਵਿੱਚ ਕੁੱਤੇ ਬੈਠੇ ਆ, ਕੁੱਤੇ ਸੁੱਤੇ ਪਏ ਹੈਗੇ ਆ। ਮੈਂ ਤੁਹਾਨੂੰ ਦੱਸਾਂ, ਮਰੀਜ਼ਾਂ ਦੀ ਥਾਂ ਤੇ ਕੁੱਤੇ ਸੁੱਤੇ ਪਏ ਹੈਗੇ ਆ। ਇਹ ਇਹਦੀ ਕੌਣ ਰਿਸਪੌਂਸਿਬਿਲਿਟੀ ਕਿਹਦੀ ਹੈਗੀ ਆ? ਇੱਥੇ ਦੀ ਐਮਐਲਏ ਦੀ ਹੈਗੀ ਆ। ਅੱਜ ਜੇ ਇਹ ਵਿਕਣ ਜਾ ਰਿਹਾ ਹਸਪਤਾਲ ਤਾਂ ਇਹਦੀ ਕਸੂਰਵਾਰ ਇੱਥੇ ਦੀ ਐਮਐਲਏ ਹੋਏਗੀ। ਮੈਂ ਤੁਹਾਨੂੰ ਦੱਸਾਂ, ਇਹ ਰਾਜਪੁਰਾ ਨਿਵਾਸੀਆਂ ਲਈ ਵੀ ਇੱਕ ਬਹੁਤ ਵੱਡਾ ਧੋਖਾ ਅਤੇ ਧੱਕਾ ਵੀ ਇਹ ਬਦਲਾਅ ਚਾਹੁੰਦੇ ਸੀ ਅਸੀਂ। ਇਹ ਬਦਲਾਅ ਕਰਕੇ ਤੁਸੀਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਆ, ਇਸ ਨੂੰ ਐਮਐਲਏ ਬਣਾਇਆ, ਜਿਹੜੇ ਕਿਹਾ ਕਰਦੀ ਸੀ ਵੀ ਇੱਥੇ ਤਾਂ ਜੀ ਐਮਐਲਏ ਤੋਂ ਬਿਨਾਂ ਕਿਤੇ ਚੱਪਲ ਨਹੀਂ ਚੋਰੀ ਹੋ ਸਕਦੀ, ਤੇ ਅੱਜ ਦਸ ਦਸ ਬਾਈ ਇੱਕ ਇੱਕ ਰਾਤਾਂ ਦੇ ਵਿੱਚ ਚੋਰੀ ਹੁੰਦੇ ਹੈਗੇ ਆ। ਤੇ ਇੱਥੇ ਜਿਹੜੇ ਹੈਗੇ ਆ ਦਸ ਦਸ ਦੁਕਾਨਾਂ ਦੇ ਜਿਹੜੇ ਹੈਗੇ ਆ ਉਹ ਤਾਲੇ ਟੁੱਟਦੇ ਹੈਗੇ ਆ, ਘਰਾਂ ਦੇ ਵਿੱਚੋਂ ਡਾਕੇ ਚੋਰੀਆਂ ਹੁੰਦੀਆਂ, ਕੋਈ ਭੈਣ ਸਾਡੀ ਸੁਰੱਖਿਅਤ ਨਹੀਂ। ਤਾਂ ਮਤਲਬ ਏਦਾਂ ਦੇ ਇਹ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਇੱਥੇ ਬਣੀ ਹੋਈ ਹੈ। ਮੈਂ ਤਾਂ ਅੱਜ ਜ਼ਿਆਦਾ ਤੁਹਾਨੂੰ ਹਸਪੀਟਲ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰਨ ਦੇ ਲਈ ਸਲਾਹ ਸੀ, ਬਾਕੀ ਗੱਲਾਂ ਮੈਂ ਫੇਰ ਕਿਸੇ ਟਾਈਮ 'ਚ ਕਿਵੇਂ ਜਿਹੜਾ ਹੈਗਾ ਇੱਥੇ ਕਰਪਸ਼ਨ ਪਿੰਡਾਂ 'ਚ ਹੋ ਰਹੀ ਆ, ਕਿਵੇਂ ਹੋਰ ਹੋ ਰਹੀ ਆ, ਉਹ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਜਿਹੜਾ ਗੱਲਾਂ ਕਰਾਂਗਾ। ਤੇ ਅੱਜ ਮੈਂ ਇਹ ਹਸਪੀਟਲ ਦੇ ਲਈ ਮਤਲਬ ਕਿ ਤੁਹਾਨੂੰ ਸੱਦਿਆ ਸੀ, ਤਾਂ ਮੈਨੂੰ ਤੁਹਾਡਾ ਸਾਥ ਚਾਹੀਦਾ ਮੀਡੀਆ ਦਾ, ਕਿਉਂਕਿ ਤੁਸੀਂ ਹਮੇਸ਼ਾ ਜਿਹੜਾ ਸਾਥ ਦਿੱਤਾ। ਸਾਰੇ ਆਪਾਂ ਲੋਕਲ ਆ ਇੱਥੇ ਦੇ ਰਹਿਣ ਵਾਲੇ, ਕਿਉਂਕਿ ਇਹ ਤਾਂ ਬਾਹਰੋਂ ਲੁੱਟਣ ਆਏ ਸੀ, ਲੁੱਟ ਕੇ ਇਹਨਾਂ ਨੇ ਚਲੇ ਜਾਣਾ ਤੇ ਮੁੜ ਕੇ ਸਾਡਾ ਜਿਹੜਾ ਨੁਕਸਾਨ ਉਹ ਵੀ ਭਰਪਾਈ ਨਹੀਂ ਹੋਣੀ ਹੈਗੀ।
ਜੇ ਕੱਲ੍ਹ ਨੂੰ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਜਿਹੜਾ ਅੱਜ ਗਰੀਬ ਤੋਂ ਗਰੀਬ ਬੰਦਾ ਉੱਥੇ ਜਾ ਕੇ ਆਪਣਾ ਜਿਹੜਾ ਇਲਾਜ ਆ ਉਹ ਕਰਾ ਲੈਂਦਾ। ਪਰ ਇਹ ਅੱਜ ਜਿਹੜਾ ਹਸਪੀਟਲ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚ ਕੇ ਇਹ ਰਾਜਪੁਰਾ ਨਿਵਾਸੀਆਂ ਦੇ ਲਈ ਬਹੁਤ ਵੱਡਾ ਧੋਖਾ ਅਤੇ ਇਹਨਾਂ ਦੇ ਨਾਲ ਧੱਕਾ ਹੋਏਗਾ। ਇਸ ਕਰਕੇ ਮੈਂ ਤੁਹਾਨੂੰ ਆਪਣੀ
ਸਾਰੇ ਵੇਚ ਰਹੇ ਆ ਹਸਪੀਟਲ ਨੂੰ ਜਾਂ ਠੇਕੇ ਤੇ ਦੇ ਰਹੇ ਆ?
ਪ੍ਰਾਈਵੇਟ ਪਰਸਨ ਨੂੰ ਦੇ ਰਹੇ ਹੈਗੇ ਜੀ।
ਠੇਕੇ ਤੇ?
ਹਾਂ, ਠੇਕੇ ਤੇ ਦੇ ਰਹੇ ਤਾਂ ਉਹਨਾਂ ਨੇ ਤਾਂ ਉਹੀ ਫੀਸ ਉਹੀ ਲੱਗਣੀ ਹੈਗੇ ਚਾਰਜੇਸ ਜਿਹੜੇ ਪ੍ਰਾਈਵੇਟ ਜਿਹੜੇ ਮਤਲਬ ਲੈ ਰਹੇ ਹੈਗੇ ਆ। ਇਹ ਵਰਸਨ ਵੀ ਆਇਆ ਹੈਗਾ ਇੱਥੇ, ਹੈਲਥ ਮਿਨਿਸਟਰ ਦਾ ਵੀ ਵਰਸਨ ਆਇਆ ਹੈ ਵੀ ਹਾਂ ਜੀ ਅਸੀਂ ਹਲੇ ਕੰਸੀਡਰ ਕਰ ਰਹੇ ਹੈਗੇ, ਕੰਸੀਡਰ ਨਹੀਂ ਦੇ। ਪਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਰਾਜਪੁਰੇ ਦੇ ਲੋਕ ਹੋਣ, ਚਾਹੇ ਮੇਰੀ ਪਾਰਟੀ ਹੋਵੇ, ਮੇਰੇ ਨਾਲ ਦੇ ਲੋਕ ਹੋਣ, ਮੈਂ ਤੁਹਾਨੂੰ ਦੱਸਦਾ ਬਿਲਕੁਲ ਚੁੱਪ ਕਰਕੇ ਨਹੀਂ ਬੈਠਾਂਗੇ। ਇਹਦੀ ਬਹੁਤ ਵੱਡੀ ਐਜੀਟੇਸ਼ਨ ਹੋਏਗੀ ਔਰ ਇਹਦਾ ਖਮਿਆਜਾ ਇਸ ਐਮਐਲਏ ਨੂੰ ਜਿਹੜੀ ਹੈਗੀ ਇਹਨੂੰ ਭੁਗਤਣਾ ਪਏਗਾ।
ਜਿਹੜੇ ਚਾਰ ਸਟੇਸ਼ਨ ਦੱਸੇ ਗਏ ਆ ਤੁਸੀਂ, ਉਹਨਾਂ ਦਾ ਕੋਈ ਕ੍ਰਾਈਟੇਰੀਆ ਦੱਸਿਆ ਗਿਆ ਜੀ ਕਿਸ ਬੇਸਿਸ ਤੇ ਚਾਰ ਸਟੇਸ਼ਨ ਚੁਣੇ ਆ, ਚਾਰ ਹਸਪਤਾਲ ਚੁਣੇ ਆ?
ਹਾਂਜੀ, ਨਹੀਂ ਕ੍ਰਾਈਟੇਰੀਆ ਤਾਂ ਇਹ ਹੈਲਥ ਡਿਪਾਰਟਮੈਂਟ ਨੂੰ ਪਤਾ ਹੋਏਗਾ ਨਾ ਜੀ। ਮੈਂ ਤਾਂ ਆਹ ਦੇਖੋ ਤੁਸੀਂ ਛੋਟਾ ਪੇਪਰ ਨਹੀਂ ਵੱਡਾ, ਮੈਂ ਗੱਲ ਵੀ ਕੀਤੀ ਉਹਨਾਂ ਨਾਲ, ਉਹ ਕਹਿੰਦੇ ਬਿਲਕੁਲ ਠੀਕ ਹੈ ਜੋ ਅਸੀਂ ਤੁਹਾਡੇ ਇਹ ਸਾਰੀਆਂ ਮੈਂ ਕਾਪੀ ਚ ਇਹਨਾਂ ਦੀਆਂ ਤੁਹਾਨੂੰ ਕਹਾਂਗਾ, ਮੈਂ ਸਾਰੀਆਂ ਕਾਪੀ ਕਰਾ ਲਈ, ਤੁਸੀਂ ਪੜ੍ਹ ਵੀ ਲਿਓ। ਜਿਹੜੀ ਇਹਨਾਂ ਦੀ ਪੀਸੀਐਮਐਸ ਐਸੋਸੀਏਸ਼ਨ ਆ ਉਹਨਾਂ ਕੋਲੋਂ ਵੀ, ਜਿਹੜੀਆਂ ਬਾਕੀ ਦੀਆਂ ਜਿਹੜੀਆਂ ਇੰਪਲਾਈ ਜਿਹੜੀਆਂ ਇਹਨਾਂ ਦੀਆਂ ਆਰਗੇਨਾਈਜੇਸ਼ਨ ਆ ਉਹਨਾਂ ਕੋਲੋਂ ਪੂਰਾ ਪ੍ਰੋਟੈਸਟ ਜਾਰੀ ਹੈਗਾ ਵੀ ਅਸੀਂ ਹੋਣ ਨਹੀਂ ਦੇਣਾ ਹੈਗਾ। ਪਰ ਇਹ ਸੋਚਦੇ ਹੈਗੇ ਆ ਵੀ ਚਲੋ ਜੀ ਇੱਥੇ ਦੀ ਐਮਐਲਏ ਤਾਂ ਇਹ ਤਾਂ ਨਿਕੰਮੇ ਬੰਦੇ ਆ ਜੀ, ਇਹਨਾਂ ਨੂੰ ਤਾਂ ਕੁਛ ਬੋਲਣਾ ਨਹੀਂ ਚੱਲਣਾ ਨਹੀਂ, ਇਹਨਾਂ ਦਾ ਕੰਮ ਤਾਂ ਸਿਰਫ ਅਤੇ ਸਿਰਫ ਲੋਕਾਂ ਨੂੰ ਲੁੱਟਣਾ ਹੈਗਾ, ਉਹਨੇ ਬੋਲਣਾ ਨਹੀਂ ਚਾਹਤੇ। ਰਾਜਪੁਰਾ ਵੀ ਦੇ ਦਿਓ ਤੁਸੀਂ।
ਕਿਸੇ ਜਗ੍ਹਾ ਨਾਲ
ਹੈਂ, ਰਾਜਪੁਰਾ ਨਾਮ ਹੈ ਜੀ, ਇਹ ਦੇਖੋ ਤੁਸੀਂ, ਆਹ ਦੇਖੋ ਰਾਜਪੁਰਾ ਮੋਗਾ ਤੇ ਤੁਹਾਡਾ ਮੂਣਕ, ਹਾਂਜੀ ਮੂਣਕ ਅਤੇ ਫਿਰੋਜ਼ਪੁਰ, ਚਾਰ ਮਤਲਬ ਕਿ ਜਿਹੜੇ ਹੈਗੇ ਆ ਪਹਿਲਾਂ ਇਹ ਸਟਾਰਟਿੰਗ ਕਰ ਰਹੇ, ਹੌਲੀ ਹੌਲੀ ਅੱਗੇ ਵੱਧ ਜਾਣਗੇ।
ਪਹਿਲੇ ਨੰਬਰ ਤੇ ਰਾਜ।
ਤੇ ਇਹ ਤਾਂ ਸਮੁੱਚੇ ਪੰਜਾਬੀਆਂ ਦੇ ਲਈ ਇੱਕ ਬੜਾ ਵੱਡਾ ਧੋਖਾ ਤੇ ਧੱਕਾ, ਖਾਸ ਕਰਕੇ ਰਾਜਪੁਰਾ ਨਿਵਾਸੀਆਂ ਨੂੰ, ਕਿ ਬਚ ਜਾਓ ਤੇ ਤੁਹਾਡੇ ਤੋਂ ਬਚਿਆ। ਜੇ ਚਾਰ ਸਾਲ ਹੋ ਗਏ ਜੋ ਦੁਰਦਸ਼ਾ ਤੁਹਾਡੀ ਕੀਤੀ ਹੋਈ ਹੈ ਇਸਨੇ, ਉਹ ਤੁਹਾਡੇ ਸਾਹਮਣੇ ਪੈ ਗਿਆ। ਆ ਕੇ ਗੱਲਾਂ ਮਾਰਨੀਆਂ ਬੜੀਆਂ ਆਸਾਨ ਨੇ। ਮੈਂ ਵੀਹ ਵਾਰੀ ਕਹਿ ਲਿਆ ਇਹਨੂੰ ਕਿ ਤੂੰ ਮੇਰੀਆਂ ਗੱਲਾਂ ਦਾ ਸਾਹਮਣੇ ਜਵਾਬ, ਮੈਂ ਅੱਜ ਵੀ ਤੁਹਾਡੇ ਸਾਹਮਣੇ ਕਹਿਣਾ ਕਿ ਬੀਬੀ ਜੀ ਤੂੰ ਆ, ਤੇਰੇ ਤੂੰ ਥਾਂ ਚੁਣ, ਤੂੰ ਆਪਣੀ ਸਿਕਿਉਰਿਟੀ ਲੈ ਕੇ ਆ, ਜੇ ਤੂੰ ਆ ਜਾ, ਬਸ ਮੇਰੀਆਂ ਗੱਲਾਂ ਦਾ ਜਵਾਬ ਦੇ। ਤੇ ਮੈਨੂੰ ਮੈਂ ਜਿਹੜਾ ਤੈਨੂੰ ਪੁੱਛਣਾ ਚਾਹੁੰਦਾ, ਉਹ ਇਹ ਕਹਿੰਦੀ ਹੈਗੀ ਇਹਨੇ ਵੀ ਇਹਨੇ ਕੀ ਕੀਤਾ ਜੀ, ਇਹਨੇ ਕੀ ਕੀਤਾ। ਮੈਂ ਪਿੱਛੇ ਜੇ ਸੁਣ ਰਿਹਾ ਸੀਗਾ ਕੀ ਕੀਤਾ, ਤੂੰ ਚੱਲ ਬਨੂੜ ਉੱਥੇ ਜਿਹੜੀ ਦੋ ਸੌ ਕਰੋੜ ਰੁਪਏ ਲਾ ਕੇ ਹਰਦਿਆਲ ਸਿੰਘ ਨਹਿਰ ਬਣਾ ਕੇ ਲੈ ਕੇ ਆਇਆ ਸੀ, ਉਹ ਵੀ ਰਾਜਪੁਰੇ ਹਲਕੇ ਦੀ ਸੀ। ਤੂੰ ਚੱਲ ਮੇਰੇ ਨਾਲ ਪਬਰਾ ਪਬਰੀ ਤੋਂ ਜਿਹੜਾ ਮੈਂ ਪਾਣੀ ਚੱਕ ਕੇ ਹੈ ਜੀ ਆਪਣੇ ਇਲਾਕੇ ਦੇ ਪਿੰਡਾਂ ਨੂੰ ਦਿੱਤਾ, ਉਹ ਵੀ ਇੱਕ ਸੌ ਅੱਸੀ ਇਕਿਆਸੀ ਕਰੋੜ ਰੁਪਏ ਦਾ ਹੈਗਾ। ਜਿਹੜੇ ਨੌ ਪੁਲ ਜਿਹੜੇ ਤੈਨੂੰ ਮੈਂ ਬਣਾ ਕੇ ਦਿੱਤੇ, ਜਿਨ੍ਹਾਂ ਦੇ ਉੱਪਰ ਨੂੰ ਤੁਸੀਂ ਲੰਘਦੇ ਆਪਣੀਆਂ ਗੱਡੀਆਂ ਲੈ ਕੇ, ਪਤਾ ਨਹੀਂ ਉੱਥੇ ਨੂੰ ਲੰਘਦੇ ਤੁਹਾਨੂੰ ਸ਼ਰਮ ਆਉਂਦੀ ਹੈ ਕਿ ਨਹੀਂ ਹੈ, ਉਹ ਵੀ ਹਰਦਿਆਲ ਸਿੰਘ ਨੇ ਬਣਾ ਕੇ ਦਿੱਤੇ ਸੀਗੇ। ਚੱਲ ਆ ਜਿਹੜੇ ਨਾਲ ਦੇ ਪਿੰਡਾਂ ਸ਼ਹਿਰ ਦੇ ਵਿੱਚ ਲੱਗਦੇ ਆ, ਉਹਨਾਂ ਦੀ ਸੜਕ ਤੇ ਨੂੰ ਲੰਘ ਕੇ ਦਿਖਾ ਦੇ, ਆ ਸ਼ਾਮ ਨੂੰ ਦੀਆਂ ਦੇ ਉੱਪਰ ਨੂੰ ਲੰਘ ਕੇ ਦਿਖਾ ਦੇ ਉਹਨਾਂ ਸੜਕਾਂ ਦੇ ਉੱਪਰ ਨੂੰ ਕੀ ਹਾਲਤ ਤੈਨੇ ਜਿਹੜੀ ਕੀਤੀ ਹੋਈ ਹੈ।
ਜਿਹੜੇ ਭਾਰਤ ਸਰਕਾਰ ਦੇ ਪ੍ਰੋਜੈਕਟ ਧਮੌਲੀ ਜੀ ਮੈਂ ਲੱਗੀ ਹਾਂ, ਤੂੰ ਧਮੌਲੀ ਦਾ ਤੂੰ ਉੱਥੇ ਉਹਦਾ ਵੀ ਉੱਥੇ ਜਾ ਕੇ ਢੋਲ ਲੈ ਕੇ ਉੱਥੇ ਖੜਕਾ ਕੇ ਆਏ ਸੀ ਕਿ ਮੈਂ ਬਾਹਰ ਇਹਨੂੰ ਜੀ ਪਾਰਕ ਬਣਾ ਦਾਂਗੀ ਜੀ, ਇਹ ਜਿਹੜਾ ਸਾਹਮਣੇ ਟੋਭਾ ਪਿਆ ਜੀ ਬੰਦ ਕਰਕੇ, ਉਹ ਢੋਲ ਦਾ ਢੋਲ ਖੜਕਿਆ ਰਹਿ ਗਿਆ, ਮੁੜ ਕੇ ਕਦੇ ਉੱਥੇ ਨਹੀਂ ਇੱਕ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ ਹੈਗਾ। ਬਣਾਇਆ ਸੀ ਨਾ ਹਰਦਿਆਲ ਸਿੰਘ ਨੇ ਆਪਣੇ ਕੋਲੋਂ, ਜਾਓ ਪੁਰਾਣੇ ਰਾਜਪੁਰੇ, ਅਠਾਰਾਂ ਫੁੱਟ ਮਿੱਟੀ ਪਾ ਪਾ ਕੇ ਉਹਨਾਂ ਨੂੰ ਪਾਰਕ ਬਣਾ ਕੇ ਦਿੱਤਾ, ਆਪਣੇ ਲੋਕਾਂ ਤੋਂ ਭੁੱਲਾ ਅੱਡ ਕੇ ਸਾਰਾ ਕੁਝ ਉਹਨਾਂ ਦਾ ਕਰਾ ਕੇ ਦਿੱਤਾ।
ਸਰ ਜੇ
ਪਾਰਟੀਆਂ ਹੀ ਵੀ ਤੁਸੀਂ ਲਈਆਂ, ਤੂੰ ਤਾਂ ਉੱਥੇ ਵੀ ਜਾ ਕੇ ਵਿਰੋਧ ਕਰਿਆ ਕਰਦੇ ਸੀ, ਤਾਂ ਤੂੰ ਆਹ ਤੁਹਾਡਾ ਚਿਲਡਰਨ ਪਾਰਕ ਮੈਂ ਬਣਾ ਕੇ ਦਿੱਤਾ ਸੀ, ਤੂੰ ਤੁਸੀਂ ਉੱਥੇ ਵੀ ਤੇਰੇ ਬੰਦੇ ਨੇ ਉੱਥੇ ਸਟੇ ਲਈ। ਅੱਜ ਦੇਖੋ ਤੁਸੀਂ ਕਦੇ ਕਹਿੰਦੇ ਸੀ ਜੀ ਹਰਦਿਆਲ ਸਿੰਘ ਨੇ ਉਰੇ ਪੰਪ ਲਾਣਾ ਜੀ, ਕਦੇ ਕਹਿੰਦੇ ਸੀ ਉਰੇ ਹਰਦਿਆਲ ਸਿੰਘ ਨੇ ਆਪਣਾ ਹੋਟਲ ਬਣਾਉਣਾ ਜੀ। ਅੱਜ ਉਹ ਪੂਰੇ ਸ਼ਹਿਰ ਦੇ ਬੱਚਿਆਂ ਦੇ ਲਈ ਹਰਦਿਆਲ ਸਿੰਘ ਨੇ ਇੱਥੇ ਬਣਾ ਕੇ ਦਿੱਤਾ ਚਿਲਡਰਨ ਪਾਰਕ ਹੈ ਜੀ। ਆ ਫਾਊਂਟੇਨ ਚੌਂਕ ਦੇਖੋ ਤੁਸੀਂ, ਹੈ ਪਟਿਆਲੇ ਨਾਲੋਂ ਵੀ ਸੋਹਣਾ ਤੁਹਾਨੂੰ ਬਣਾ ਕੇ ਦਿੱਤਾ ਹੈ। ਮੈਂ ਤੁਹਾਨੂੰ ਦੱਸਾਂ, ਇਹਨਾਂ ਨੂੰ ਤਕਲੀਫ ਹੁੰਦੀ ਆ ਇਹ। ਲੋ ਜੀ ਇਹ ਕੀ ਕਰਤੇ ਜੀ, ਇਹਨੇ ਕੀ ਬਣਾਤਾ ਜੀ। ਤੇਰੇ ਕੋਲੋਂ ਤਾਂ ਪਿਛਲੇ ਚਾਰ ਸਾਲ ਚ ਤੇਰੇ ਘਰ ਦੇ ਬਾਹਰ ਖੱਡਾ ਭਰਿਆ ਪੱਟਿਆ ਹੋਇਆ, ਉਹ ਖੱਡਾ ਨਹੀਂ ਭਰਿਆ ਗਿਆ। ਹੋਰ ਦੱਸੋ ਤੁਸੀਂ ਕੀ ਉਮੀਦ ਕਰ ਸਕਦੇ ਆ ਵੀ ਅਸੀਂ ਇਸ ਐਮਐਲਏ ਤੋਂ? ਮੈਂ ਤੁਹਾਨੂੰ ਦੱਸਾਂ ਹੈ।